ਹਾਂਜੀ, ਅੱਜ ਦਰਸ਼ਨ ਕਰਾਂਗੇ ਤੀਰ ਸਾਹਿਬ ਸ਼ਾਹੀ ਟਿੱਬੀ ਗੁਰਦੁਆਰਾ ਸਾਹਿਬ ਤੇ ਇਹਦੇ ਨਾਲ ਹੀ ਥੋੜੀ ਦੂਰੀ ਤੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜਿੱਥੇ ਪੱਥਰੀ ਦੀ ਤੇ ਹੋਰ ਰੋਗਾਂ ਦੀ ਦਵਾਈ, ਦੇਸੀ ਦਵਾਈ ਦਿੱਤੀ ਜਾਂਦੀ ਹੈ। ਬਣੇ ਰਹੋ ਵੀਡੀਓ 'ਚ, ਦੱਸਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ, ਤੁਸੀਂ ਜਰਾ ਪਹਿਲੇ ਚੈੱਕ ਕਰੋ ਏਰੀਆ, ਇਹ ਰੋਡ ਜਿਵੇਂ ਆਪਾਂ ਅਨੰਦਪੁਰ ਸਾਹਿਬ ਤੋਂ ਜਾਂਦੇ ਹਾਂ ਭਰਤਗੜ੍ਹ ਵਾਲੀ ਸਾਈਡ, ਉਸ ਤੋਂ ਪਹਿਲਾਂ ਹੀ ਭਰਤਗੜ੍ਹ ਤੋਂ ਥੋੜਾ ਪਹਿਲਾਂ ਪਿੰਡ ਗਰਦਲੇ ਦੇ ਸਾਹਮਣੇ ਇਸ ਟਾਈਮ ਮੈਂ ਖੜਾ। ਇੱਥੇ ਹਰੇਕ ਹੀ ਜਿਹੜੇ ਇੱਥੋਂ ਆਉਣ ਜਾਣ ਵਾਲੇ ਉਹਨਾਂ ਨੂੰ ਪਤਾ ਹੋਵੇਗਾ, ਆਪਾਂ ਵੀ ਬਹੁਤ ਵਾਰੀ ਦੇਖ ਕੇ ਲੰਘੀਦਾ ਗੁਰਦੁਆਰਾ। ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਤੇ ਸ਼ਾਹੀ ਟਿੱਬੀ, ਤੀਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ ਤੇ ਸ਼ਾਹੀ ਟਿੱਬੀ ਇਹ ਜਗ੍ਹਾ ਨੂੰ ਕਿਹਾ ਗਿਆ ਜੀ। ਆਓ ਫਿਰ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਇਹ ਸਾਹਮਣੇ ਹੈ ਗੁਰਦੁਆਰਾ ਸਾਹਿਬ, ਆਜੋ ਫਿਰ ਆਪਾਂ ਕਰੀਏ ਅੱਗੇ ਦਰਸ਼ਨ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਅੱਗੇ ਕੀ ਹੈ ਇੱਥੋਂ ਦਾ ਇਤਿਹਾਸ। ਮੈਂ ਖੁਦ ਪਹਿਲੀ ਵਾਰ ਜਾ ਰਿਹਾ, ਲੇਕਿਨ ਕਿੰਨੀ ਹੀ ਵਾਰ ਇੱਥੋਂ ਲੰਘੀਦਾ ਔਰ ਉਹ ਬੋਰਡ ਵੀ ਹਮੇਸ਼ਾ ਪੜ੍ਹੀਦਾ ਆਪਾਂ ਕਿ ਇੱਥੇ ਗੁਰਦੁਆਰਾ ਸਾਹਿਬ ਹੈ ਦਸਵੀਂ ਪਾਤਸ਼ਾਹ ਨਾਲ ਸੰਬੰਧਿਤ ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈ ਤੀਰ ਸਾਹਿਬ ਤੇ ਸ਼ਾਹੀ ਟਿੱਬੀ। ਮੇਬੀ ਇਹਨੂੰ ਥੋੜਾ ਉਚਾਈ 'ਚ ਹੋਣ ਕਰਕੇ ਇੱਥੇ ਇਸ ਏਰੀਏ ਬਾਰੇ ਬੋਲਿਆ ਗਿਆ ਹੋਵੇ ਸ਼ਾਹੀ ਟਿੱਬੀ। ਬਾਕੀ ਆਪਾਂ ਚੱਲ ਕੇ ਕਰਦੇ ਹਾਂ ਦਰਸ਼ਨ, ਆਓ ਚੱਲੀਏ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਠੀਕ ਬਾਹਰ ਤੇ ਉਹ ਸਾਹਮਣੇ ਜਿਵੇਂ ਮੈਂ ਤੁਹਾਨੂੰ ਦੱਸਿਆ ਰੋਡ। ਤੇ ਆ ਜਾਓ ਆਪਾਂ ਦੇਖੀਏ ਇੱਥੋਂ ਦਾ ਇਤਿਹਾਸ ਕੀ ਹੈ ਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ। ਆਓ ਚੱਲੀਏ। ਇਹ ਹੈ ਜੀ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਮਾਰੋ ਇੱਕ ਝੱਟ ਤੇ ਆਪਾਂ ਵੀ ਕਰ ਲਈਏ ਦਰਸ਼ਨ ਤੇ ਫਿਰ ਮਿਲਦੇ ਹਾਂ ਅੱਗੇ। ਹਾਂਜੀ, ਤੁਸੀਂ ਕੀਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਹੁਣ ਇੱਕ ਨਜ਼ਰ ਆਪਾਂ ਮਾਰ ਲੈਂਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਸ਼ੋਰਟ 'ਚ ਇਤਿਹਾਸ ਦਿਖਾਇਆ, ਤੇ ਇੱਥੇ ਜਦੋਂ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਅ, ਅਨੰਦਪੁਰ ਕਿਲ੍ਹਾ ਛੱਡਣ ਤੋਂ ਬਾਅਦ 'ਚ ਇਸ ਸਥਾਨ ਤੇ ਪਹੁੰਚੇ ਸੀਗੇ ਤੇ ਉਦੋਂ ਮਹਾਰਾਜ ਨਾਲ ਅਨੇਕਾਂ ਸਿੰਘ ਸੀ। ਤੇ ਇਹ ਇਸ ਸਥਾਨ ਤੇ ਜਗ੍ਹਾ ਤੇ ਜੋ ਸ਼ਾਹੀ ਮੁਗਲ ਆਪਣੀਆਂ ਫੌਜਾਂ ਦੇ ਨਾਲ ਤਿਆਰ ਬਰ ਤਿਆਰ ਤੇ ਅ, ਭਾਰੀ ਜੋ ਕਹਿੰਦੇ ਆ ਉਹਨਾਂ ਨੂੰ ਜ਼ਖੀਰੇ ਲੈ ਕੇ ਹਥਿਆਰਾਂ ਦੇ ਤੇ ਤੋਪ, ਇਹ ਸਾਰੀਆਂ ਚੀਜ਼ਾਂ ਲੈ ਕੇ ਇੱਥੇ ਪਹਿਲਾਂ ਹੀ ਅ, ਗੁਰੂ ਸਾਹਿਬ ਨਾਲ ਜੋ ਯੁੱਧ ਕਰਨ ਲਈ ਇੱਥੇ ਬੈਠੇ ਹੋਏ ਸੀਗੇ। ਫਿਰ ਉਹਨਾਂ ਨੇ ਜਦੋਂ ਤੋਪ ਦਾ ਗੋਲਾ ਇੱਕ ਦਾਗਿਆ ਤਾਂ ਗੁਰੂ ਸਾਹਿਬ ਦੇ ਜੇ ਜੋ ਚੋਬਦਾਰ ਸੀਗੇ ਉਹਨਾਂ ਦੇ ਲੱਗਿਆ, ਭਾਈ ਰਾਮ ਸਿੰਘ ਜੀ ਜੋ ਕਿ ਸ਼ਹੀਦ ਹੋ ਗਏ ਸੀ। ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਅ, ਗੁਰੂ ਸਾਹਿਬ ਨੇ ਉਹਨਾਂ ਨੂੰ ਅ, ਸਬਕ ਸਿਖਾਉਣ ਲਈ ਜਦੋਂ ਇੱਕ ਤੀਰ ਉਹਨਾਂ ਨੇ ਛੱਡਿਆ ਤਾਂ ਉਹਨਾਂ ਦੀਆਂ ਜੋ ਤੋਪਾਂ ਵਗੈਰਾ ਜਿੰਨੀਆਂ ਸੀਗੀਆਂ ਉਹ ਸਾਰੀਆਂ ਹੀ ਉਡਾ ਦਿੱਤੀਆਂ। ਤੇ ਉਸ ਤੋਂ ਬਾਅਦ 'ਚ ਤੇ ਨਾਲ ਨਾਲ ਮੈਂ ਤੁਹਾਨੂੰ ਦਿਖਾ ਰਿਹਾ ਇਹ ਇਹ ਗੁਰਦੁਆਰਾ ਸਾਹਿਬ ਦਾ ਜੋ ਆਲਾ ਦੁਆਲਾ ਹੈ, ਇਹ ਕਿਸੇ ਸਮੇਂ ਕਿਹਾ ਜਾਂਦਾ ਪੂਰੀ ਮਤਲਬ ਉਚਾਈ ਤੇ ਹੁੰਦਾ ਸੀਗਾ। ਜਿਵੇਂ ਤੁਸੀਂ ਹੁਣ ਵੀ ਦੇਖ ਸਕਦੇ ਹੋ, ਨੀਵੀਂ ਜਿਹੀ ਜਗ੍ਹਾ ਹੈ ਆਲੇ ਦੁਆਲੇ, ਆਹੀ ਥੋੜ੍ਹੀ ਇੰਨੀ ਜਗ੍ਹਾ ਉੱਚੀ ਹੈ, ਉਹ ਸਾਹਮਣੇ ਵੀ ਕਾਫੀ ਮਤਲਬ ਨੀਵੀਂ ਜਗ੍ਹਾ ਹੈ। ਤੇ ਸਮੇਂ ਦੇ ਨਾਲ ਇਹ ਜ਼ਰੂਰ ਇੱਥੇ ਮਤਲਬ ਅ, ਮ- ਇਹਦੀ ਜੋ ਉਚਾਈ ਹੈ ਉਹਨੂੰ ਫਰਕ ਪਿਆ ਹੋਵੇਗਾ, ਲੇਕਿਨ ਉਸ ਸਮੇਂ ਜ਼ਰੂਰ ਇਹ ਉੱਚੀ ਸੀਗੀ ਜੋ ਸ਼ਾਹੀ ਟਿੱਬੀ ਕਿਹਾ ਜਾਂਦਾ। ਫਿਰ ਇਸ ਸਥਾਨ ਤੇ ਜਦੋਂ ਅ, ਗੁਰੂ ਸਾਹਿਬ ਨੇ ਮੁਗਲਾਂ ਦੀਆਂ ਫੌਜਾਂ ਨੂੰ ਅ, ਵਕਤ ਪਾ ਦਿੱਤਾ ਤੇ ਫਿਰ ਉਦੋਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਅਜੀਤ ਸਿੰਘ ਕਿੱਥੇ ਨੇ, ਤਾਂ ਭਾਈ ਉਦੈ ਸਿੰਘ ਨੇ ਕਿਹਾ ਕਿ ਉਹ ਪਿੱਛੇ ਆ ਰਹੇ ਆ ਤੇ ਮੁਗਲਾਂ ਨਾਲ ਅ, ਲੋਹਾ ਲੈ ਰਹੇ ਆ। ਫਿਰ ਇੱਥੋਂ ਹੀ ਅ, ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਉਦੈ ਸਿੰਘ ਜੋ ਕਿ ਇੱਕ ਅਟਾਰੀ ਉਹਨਾਂ ਦਾ ਸ਼ਹੀਦੀ ਸਥਾਨ ਹੈ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਤੁਹਾਨੂੰ ਦਿਖਾਇਆ ਹੋਇਆ ਉਹ ਪਿੰਡ ਅਟਾਰੀ ਤੋਂ। ਫਿਰ ਉੱਥੇ ਗੁਰੂ ਸਾਹਿਬ ਨੇ ਅ, ਭਾਈ ਉਦੈ ਸਿੰਘ ਨੂੰ ਥਾਪੜਾ ਦੇ ਕੇ ਭੇਜਿਆ ਕਿ ਤੁਸੀਂ ਸਿੰਘਾਂ ਦਾ ਜੱਥਾ ਨਾਲ ਲੈ ਕੇ ਜਾਓ ਤੇ ਉੱਥੇ ਮੁਗਲਾਂ ਨਾਲ ਯੁੱਧ ਕਰੋ ਤੇ ਜੋ ਅ, ਅਜੀਤ ਸਿੰਘ ਹੈ ਜੋ ਸਾਹਿਬਜ਼ਾਦੇ ਤੇ ਉਹਨਾਂ ਨੂੰ ਅੱਗੇ ਭੇਜ ਦਿਓ। ਤੇ ਇਹ ਉਹ ਸਥਾਨ ਹੈ, ਇਸ ਸਥਾਨ ਤੇ ਫਿਰ ਅ, ਗੁਰੂ ਮਹਾਰਾਜ ਨਿਕਲ ਗਏ ਸੀਗੇ ਇਸ ਸਥਾਨ ਤੋਂ ਅੱਗੇ। ਫਿਰ ਇੱਥੇ ਭਾਈ ਉਦੈ ਸਿੰਘ ਨੇ ਕਾਫੀ ਜੋ ਲੰਮਾ ਸਮਾਂ ਉਹਨਾਂ ਨਾਲ ਜੰਗ ਕੀਤੀ ਤੇ ਅੰਤ ਉਹ ਉਸ ਇੱਥੋਂ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਹੈ ਜੋ ਦਿਖਾਇਆ ਜਾਂਦਾ, ਉੱਥੇ ਭਾਈ ਉਦੈ ਸਿੰਘ ਜੋ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ, ਲੇਕਿਨ ਉਹਨਾਂ ਨੇ ਜੋ ਮੁਗਲਾਂ ਦਾ ਖਾਤਮਾ ਕਰ ਦਿੱਤਾ ਸੀਗਾ। ਇੱਥੇ ਭਾਵ ਅ, ਸ਼ਹੀਦ ਜੋ ਊਧਮ ਸਿੰਘ ਜੀ ਹੈ ਭਾਈ, ਉਹਨਾਂ ਦਾ ਅ, ਜੋ ਭੇਟ ਹੋਈ ਹੈ ਗੁਰੂ ਗੋਬਿੰਦ ਸਿੰਘ ਜੀ ਨਾਲ, ਤੇ ਇੱਥੋਂ ਹੀ ਉਹਨਾਂ ਨੂੰ ਥਾਪੜਾ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ। ਤੇ ਇੱਥੋਂ ਹੀ ਅ, ਮਹਾਰਾਜ ਨੇ ਤੀਰ ਚਲਾ ਕੇ ਜੋ ਮੁਗਲਾਂ ਦੀ ਜੋ ਤੋਪਾਂ ਸੀਗੀਆਂ ਉਹ ਤਹਿਸ ਨਹਿਸ ਕਰਤੀਆਂ ਸੀਗੀਆਂ। ਇਸੇ ਕਰਕੇ ਇਹਨੂੰ ਸ਼ਾਹੀ ਟਿੱਬੀ ਤੇ ਤੀਰ ਸਾਹਿਬ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਇਹ ਹੈ ਜੀ ਇਹਦਾ ਆਲਾ ਦੁਆਲਾ ਤੇ ਆਪਣੀ ਵੈਸੇ ਇੱਕ ਕੋਸ਼ਿਸ਼ ਸੀਗੀ ਕਿ ਹਾਂ ਇੱਥੋਂ ਵੀਹ ਵਾਰ ਲੰਘੀ ਦਾ ਟੱਪੀ ਦਾ ਤੇ ਕਦੇ ਇਹਦੇ ਦਰਸ਼ਨ ਨਹੀਂ ਸੀ ਕੀਤੇ। ਅੱਜ ਆ ਕੇ ਆਪਾਂ ਦਰਸ਼ਨ ਪਹਿਲੀ ਵਾਰ ਕੀਤੇ ਹੈ ਤੇ ਤੁਹਾਨੂੰ ਵੀ ਕਰਾਏ। ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ। ਹਾਂਜੀ, ਇੱਕ ਗੱਲ ਹੋਰ ਇੱਥੇ ਦੱਸਣਯੋਗ ਕਿ ਜੋ ਇਹ ਜਗ੍ਹਾ ਹੈ ਇਹ ਸਾਰੀ ਲਗਭਗ ਗੁਰਦੁਆਰਾ ਸਾਹਿਬ ਦੀ ਹੈ ਤੇ ਆਹ ਸਾਹਮਣੇ ਇਹਨਾਂ ਦੇ ਇੱਥੇ ਲੰਗਰ ਹਾਲ ਵਗੈਰਾ ਹੈ ਤੇ ਗੱਡੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਖੜੀਆਂ, ਆਉਣ ਜਾਣ ਵਾਲੇ ਸਾਡੇ ਡਰਾਈਵਰ ਭਰਾ ਇੱਥੇ ਖੜ੍ਹ ਖੁੜ ਜਾਂਦੇ ਆ ਤੇ ਰੈਸਟ ਕਰ ਸਕਦੇ ਆ। ਸਾਹਮਣੇ ਇਹਨਾਂ ਨੇ ਵਾਸ਼ਰੂਮ ਵਗੈਰਾ ਬਣਾਏ ਹੋਏ ਤੇ ਇਹ ਲੰਗਰ ਹਾਲ ਹੈ, ਇੱਥੇ ਰੈਸਟ ਵਗੈਰਾ ਵੀ ਕਰ ਲੈਂਦੇ ਆ ਉਹ ਆ ਕੇ। ਜਿਵੇਂ ਤੁਸੀਂ ਦੇਖ ਰਹੇ ਹੋ ਗੱਡੀਆਂ ਕਿਵੇਂ ਖੜੀਆਂ ਤੇ ਸਾਹਮਣੇ ਗੁਰਦੁਆਰਾ ਸਾਹਿਬ ਇਹ ਤੁਸੀਂ ਦੇਖ ਰਹੇ ਹੋ, ਇਹ ਹੈ ਰੋਡ ਦੇ ਬਿਲਕੁਲ ਸਾਹਮਣੇ। ਹਾਂਜੀ, ਇੱਕ ਗੁਰਦੁਆਰਾ ਸਾਹਿਬ ਉਸੇ ਸਥਾਨ ਦੇ ਥੋੜਾ ਨੇੜੇ, ਜੇਕਰ ਆਪਾਂ ਰੋਪੜ ਵਾਲੀ ਸਾਈਡ ਤੋਂ ਇੱਧਰ ਅਨੰਦਪੁਰ ਸਾਹਿਬ ਚੱਲੀਏ ਤਾਂ ਉਸ ਰੋਡ ਤੇ ਆਪਾਂ ਮੈਂ ਖੜਿਆ, ਜਰਾ ਚੈੱਕ ਕਰੋ, ਤੇ ਉਹਦੇ ਸਾਹਮਣੇ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਇੱਕ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ ਨਾਲ ਸੰਬੰਧਿਤ, ਤੇ ਜੋ ਕਿ ਕੀਰਤਪੁਰ ਦੇ ਬਿਲਕੁਲ ਜਿਹਨੂੰ ਉੱਪਰ ਤਾਂ ਸਾਰੇ ਨੂੰ ਕਲਿਆਣਪੁਰ ਕਿਹਾ ਜਾਂਦਾ, ਇਹ ਮੇਰੇ ਖਿਆਲ ਇੱਧਰ ਉੱਪਰਲੀ ਡਾਢੀ ਚ ਆ ਜਾਂਦਾ ਸ਼ਾਇਦ। ਤੇ ਇਹ ਰੋਡ ਹੈ ਬਿਲਕੁਲ ਔਨ ਰੋਡ ਗੁਰਦੁਆਰਾ ਸਾਹਿਬ ਹੈ। ਇੱਕ ਇੱਥੇ ਇਨਫੋਰਮੇਸ਼ਨ ਇਹ ਕਿ ਹਰ ਐਤਵਾਰ ਨੂੰ ਔਰ ਸੰਗਰਾਂਦ ਵਾਲੇ ਦਿਨ ਇੱਥੇ ਦੇਸੀ ਦਵਾਈ ਪੱਥਰੀ ਦੀ ਤੇ ਹੋਰ ਕਈ ਮਤਲਬ ਰੋਗਾਂ ਦੀ ਦਵਾਈ ਦਿੱਤੀ ਜਾਂਦੀ ਹੈ, ਜੋ ਕਿ ਇੱਥੇ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ। ਇੱਕ ਇਨਫੋਰਮੇਸ਼ਨ ਮੈਂ ਕਿਹਾ ਇਹ ਵੀ ਦੇ ਦਈਏ। ਤੇ ਇਹ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਬਿਲਕੁਲ ਔਨ ਰੋਡ ਗੁਰਦੁਆਰਾ ਸਾਹਿਬ ਹੈ ਇਹ। ਤੇ ਇਹ ਸਾਹਮਣੇ ਰੋਡ ਚੱਲ ਰਿਹਾ, ਨਾਲ ਹੀ ਬਿਲਕੁਲ ਅੱਧੇ ਕਿਲੋਮੀਟਰ ਤੇ ਕੀਰਤਪੁਰ ਸਾਹਿਬ, ਤੇ ਇਹ ਉਹ ਰੋਡ ਹੈ। ਇੱਥੇ ਹੀ ਅਕਸਰ ਸੰਗਰਾਂਦ ਨੂੰ ਅਸੀਂ ਵੀ ਦੇਖਦੇ ਹਾਂ ਜਾਂ ਐਤਵਾਰ ਵਾਲੇ ਦਿਨ ਥੋੜੀ ਭੀੜ ਹੁੰਦੀ ਹੈ। ਇੱਥੇ ਤੁਸੀਂ ਆਪਣਾ ਸਾਧਨ ਵਗੈਰਾ ਖੜਾ ਕੇ, ਆ ਲਾਈਨ ਹੀ ਹੈ ਰੇਲਵੇ ਕ੍ਰੋਸ ਕਰਕੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਇੱਥੇ ਆ ਕੇ ਤੁਸੀਂ ਕੋਈ ਪੱਥਰੀ ਦੀ ਦਵਾਈ ਜਾਂ ਹੋਰ ਕਿਸੇ ਰੋਗਾਂ ਦੀ ਜੋ ਦੇਸੀ ਦਵਾਈ ਇੱਥੇ ਮਿਲਦੀ ਹੈ, ਉਹ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ, ਉਹ ਲੈ ਸਕਦੇ ਹੋ। ਇੱਕ ਇਨਫੋਰਮੇਸ਼ਨ ਸੀਗੀ, ਮੈਂ ਕਿਹਾ ਦੇ ਦਈਏ। ਫਿਰ ਮਿਲਾਂਗੇ ਜੀ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।